ਲੈ ਕੇ ਪਰਨ ਮਾਰਕਟ ਕਰਿਆ ਜਾ ਰਿਹਾ ਕਿਸ ਤੋਂ ਵੀ ਫੀਲ ਕਰਉਂਗਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਆਪਣੇ ਮਾਨਯੋਗ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਤੇ ਡੀਆਈਜੀ ਫਰੀਦਕੋਟ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਜਿਹੜੇ ਰਵਿਵਾਰ ਨੂੰ ਜੋ ਇਲੈਕਸ਼ਨ ਹੋਣੇ ਆ ਬਲੌਗ ਸੰਮਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਉਹਦੇ ਤਹਿਤ ਜ਼ਿਲ੍ਹਾ ਮੁਕਸਰ ਦੇ ਵਿੱਚ ਵਕ ਵਕ ਫੌਜਾਂ ਤੋਂ ਵੀ ਫੋਰਸ ਆਈ ਹੈ ਤੇ ਸਾਡੇ ਜਿਹੜੇ ਜ਼ਿਲ੍ਹਾ ਮੁਕਸਰ ਦੀ ਆਪਣੀ ਫੋਰਸ ਵੀ ਹੈ ਖੁੱਲ ਮਿਲਾ ਕੇ ਜਿਹੜੀ ਕਿ 1800 ਫੋਰਸ ਦੀ ਡਿਪਲॉयਮੈਂਟ ਕੀਤੀ ਗਈ ਹੈ ਜਿਹਦੇ ਵਿੱਚ ਇੰਟਰ ਸਟੇਟ ਨਾਕਾ ਹੋ ਗਏ ਇੰਟਰ ਡਿਸਟ੍ਰਿਕਟ ਨਾਕਾ ਹੋ ਗਏ ਤੇ ਸ਼ਹਿਰ ਦੇ ਵਹਿਿੰਦਿੰ ਜਿਹੜੇ ਪੁਆਇੰਟਸ ਹੈ ਉੱਥੇ ਵੀ ਨਾਕਾ ਬੰਦੀ ਜਿਹੜੀ ਲਗਾਤਾਰ ਹੀ ਜਾਰੀ ਹੈ ਤੇ ਅੱਜ ਅਸੀਂ ਜਿਹੜਾ ਕਿ 플ੈਗ ਮਾਰਚ ਕੱਢ ਰਹੇ ਹਾਂ ਸਾਡਾ ਇਹ 플ੈਗ ਮਾਰਚ ਕੱਢਣ ਦਾ ਉਹ ਕਿਤੇ ਹੀ ਹੈ ਕਿ ਭਈ ਜਿਹੜੀ ਸਾਡੀ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈ ਜਿਹੜੀ ਜਨਤਾ ਨੂੰ ਇਹ ਲੱਗੇ ਕਿ ਬਈ ਅਸੀਂ ਜਿਹੜੇ ਫ੍ਰੀ ਐਂਡ ਫੇਅਰ ਮੈਨਰ ਦੇ ਵਿੱਚ ਇਲੈਕਸ਼ਨ ਜਿਹੜੇ ਆ ਕਰਾਉਣ ਲਈ ਬਿਲਕੁਲ ਤਿਆਰੀ ਹੈ ਸਾਡੀ ਸਾਡੀ ਹਰ ਪੋਲਿੰਗ ਸਟੇਸ਼ਨ ਤੇ ਜਿਹੜੀ ਕਿ ਫੋਰਸ ਦੀ ਡਿਊਟੀ ਲੱਗ ਚੁੱਕੀ ਹੈ ਤੇ ਕੱਲ ਜਿਹੜਾ ਫੋਰਸ ਦਾ ਡਿਸਟ੍ਰਿਬਿਊਸ਼ਨ ਕੀਤਾ ਦਿੱਤਾ ਜਾਵੇਗਾ ਤੇ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪੁਆਇੰਟਾਂ ਤੇ ਬਲੈਗ ਮਾਰਕ ਕੰਡੇ ਜਾ ਰਹੇ ਹੈ ਕਾਸੋਪਰੇਸ਼ਨ ਹੋ ਰਹੀ ਹੈ ਤੇ ਨਾਕਾਬੰਦੀ ਕਰਕੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਕੋਈ ਮਾੜੇ ਅੰਸਰ ਹੈ ਉਨਾਂ ਦੇ ਖਿਲਾਫ ਜੇ ਕੋਈ ਨਜ਼ਰ ਚੋਂਦੇ ਤੇ ਕਾਰਵਾਈ ਕੀਤੀ ਜਾਵੇ ਇਸ ਤੋਂ ਇਲਾਵਾ ਜਿਹੜੇ ਹੋਟਲ ਹੈ ਸਰਾਇ ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ ਕੋਈ ਬਾਹਰ ਦੇ ਬੰਦੇ ਆ ਕੇ ਰੁਕਿਆ ਤੇ ਉਹਨਾਂ ਦੇ ਖਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਕਿਵੇਂ ਤੁਸੀਂ ਨਾਕਾ ਬੰਦੀ ਦੀ ਗੱਲ ਕਰੀ ਤੁਸੀਂ ਸਟੇਟ ਲੱਗਦੀਆਂ ਹਨ ਰਾਜਪਥ Haryana ਲੱਗਦਾ ਕਿੰਨੇ ਨਾਕੇ ਦਾ ਨਾਕਾ ਕਿੰਨੇ ਮਲਾੜੀ ਜਿਹੜੀ ਉੱਤੇ ਡਿਊਟੀ ਕੰਨੀ ਕਿੰਨੇ ਕਰਦੇ ਹਨ ਮੈਂ ਤੁਹਾਨੂੰ ਦੱਸਿਆ ਜੀ ਪੂਲ ਮਿਲਾ ਕੇ ਸਾਡੇ ਜ਼ਿਲ੍ਹੇ ਮੁਕਸਰ ਦੇ ਵਿੱਚ ਵੱਖ-ਵੱਖ ਡਿਊਟੀਆਂ ਤੇ ਤਕਰੀਬਨ 1800 ਤੋਂ ਵੱਧ ਜਿਹੜੀ ਫੋਰਸ ਹੈ ਉਹ तैनात ਕੀਤੀ ਗਈ ਹੈ ਜਿਹਦੇ ਵਿੱਚ ਇੰਟਰ ਸਟੇਟ ਨਾਕੇ ਵੀ ਸਾਡੇ 7 ਨੇ ਇੰਟਰ ਡਿਸਟ੍ਰਿਕਟ ਨ ਕਿਸ ਤਰ੍ਹਾਂ ਮੈਸੇਜ ਇਹਨਾਂ ਜਾਉਂਗੇ ਆਮ ਲੋਕਾਂ ਨੂੰ ਜਿਹੜਾਗਾ ਵੀ ਬਿਨਾਂ ਡਰ ਭਾਏ ਜਿਹੜਾਗਾ ਆਮ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਵੋਟ ਦੇਵੇ ਪੁਲਿਸ ਤੁਹਾਡੀ ਸੁਰੱਖਿਆ ਲਈ ਤਨਾਦ ਹੈ ਤੇ ਆਪਾਂ ਜਿਹੜੇ ਇਲੈਕਸ਼ਨ ਹੈ ਬਿਲਕੁਲ ਫਰੀ ਐਂਡ ਫੇਅਰ ਤਰੀਕੇ ਨਾਲ ਕਰਾਵਾਂਗੇ ਅਦਰ ਰਿਪੋਰਟ ਜਿਹੜੀ ਹਾਈਪਲੀ ਹੈ ਹਾਂਜੀ ਅਦਰ ਰਿਪੋਰਟ ਜਿਹੜੀ ਹਾਂਜੀ ਮੈਂ ਤੁਹਾਨੂੰ ਦੱਸਿਆ ਕਿ ਫਾਰੋ ਵੀ ਸਾਨੂੰ ਫੋਰਸ ਜਿਹੜੀ ਮਾਨਯੋਗ ਡੀਜੀਪੀ ਲਾਏ ਨਾਡਰ ਵੱਲੋਂ ਤਨਾਦ ਹੋਈ ਹੈ ਤੇ ਉਹਨਾਂ ਨੂੰ ਵੀ ਅਸੀਂ ਡਿਊਟੀ ਤੇ ਲਗਾਇਆ ਗਿਆ ਹੈ